ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਵਿੱਚ ਜ਼ਮੀਨਾਂ ਲੈਣਾ ਬੰਦ ਕਰੋ। ਪੰਜਾਬ ਵਿੱਚ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀ ਪੀਸੀਸੀ ਲਾਜ਼ਮੀ ਕਰੋ। ਲਾਜ਼ਮੀ ਕਰੋ, ਲਾਜ਼ਮੀ ਕਰੋ। ਪ੍ਰਵਾਸੀ ਮਜ਼ਦੂਰਾਂ ਦੀ ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ।
ਪ੍ਰਵਾਸੀ ਕੱਢੋ, ਪੰਜਾਬ ਨੂੰ ਛੱਡੋ।
ਅੱਜ ਮਾਰਚ ਕੱਢਿਆ ਗਿਆ, ਇਸ ਦਾ ਕੀ ਕਾਰਨ ਮੰਨਦੇ ਹੋ?
ਦੇਖੋ, ਇਹ ਬੜੀ ਚੰਗੀ ਗੱਲ ਹੋਈ ਹੈ। ਸ਼ਹਿਰਾਂ ਦੇ ਵਿੱਚ ਹਿੰਦੂ ਕਮਿਊਨਿਟੀ ਜ਼ਿਆਦਾ ਆ ਜਿਹੜੀ ਵੀ ਸਾਰੇ ਕੰਮ ਜਿਹੜੇ ਕਰਦੀ ਆ, ਭਲਾ ਉਹ ਵੱਡੇ ਕਾਰੋਬਾਰ, ਭਲਾ ਉਹ ਛੋਟੇ ਕਾਰੋਬਾਰ। ਪਰ ਅੱਜ ਸਾਡੇ ਨਾਲ ਜਿੰਨੇ ਇਹ ਭਰਾ ਇਕੱਠੇ ਮੀਡੀਅਮ ਕਾਰੋਬਾਰੀ ਆ ਸਾਰੇ, ਤੇ ਇਹਨਾਂ ਭਰਾਵਾਂ ਨੇ ਇਹ ਬਹੁਤ ਚਿਰ ਤੋਂ ਇਹ ਗੱਲ ਮਹਿਸੂਸ ਕਰਦੇ ਸੀ ਵੀ ਮਤਲਬ ਸਾਡਾ ਨੁਕਸਾਨ ਹੋ ਰਿਹਾ, ਸਾਡੇ ਕੰਮ ਖਾ ਰਿਹਾ, ਪਰ ਵਾਹ ਨਹੀਂ ਚੱਲਣ ਡਈ ਸੀ, ਕਿਉਂਕਿ ਪ੍ਰਵਾਸੀਆਂ ਦੇ ਪਿੱਛੇ ਉਹਨਾਂ ਦੀਆਂ ਗੈਂਗਾਂ ਬਣੀਆਂ ਹੋਈਆਂ ਆ। ਉਹਨਾਂ ਦੇ ਪਿੱਛੇ ਦੇਖੋ, ਪੰਜਾਬੀ ਨੂੰ ਤਾਂ ਡਾਕੂਮੈਂਟ ਬਣਾਉਣ ਦੇ ਲਈ ਧੱਕੇ ਖਾਣੇ ਪੈਂਦੇ, ਇਹਨਾਂ ਦੇ ਡਾਕੂਮੈਂਟਸ ਆਪਣੇ ਆਪ ਫਟਾਫਟ ਬਣਦੇ ਆ, ਕਿਉਂਕਿ ਇਹਨਾਂ ਦੇ ਪਿੱਛੇ ਕੋਈ ਨਾ ਕੋਈ ਸਿਸਟਮ ਕੰਮ ਕਰਦਾ ਤਾਂ ਬਣਦੇ ਆ। ਤੇ ਇਹਨਾਂ ਦੇ ਵਿੱਚ ਇਹੀ ਸਿਸਟਮ ਕੰਮ ਕਰਦਾ ਵੀ ਜਿਹੜੀਆਂ ਸਰਕਾਰਾਂ ਉਹ ਚਾਹੁੰਦੀਆਂ ਵੀ ਇਹ ਜਿਹੜੇ ਪ੍ਰਵਾਸੀ ਆ ਨਾ, ਇਹਨਾਂ ਇਹਨਾਂ ਨੂੰ ਤਾਂ ਪੰਜਾਬ ਦੇ ਇਸ਼ੂ ਦੀ ਕੋਈ ਸਮਝ ਨਹੀਂ ਹੈਗੀ, ਇਹਨਾਂ ਦੀ ਜਦੋਂ ਮਰਜ਼ੀ ਅਸੀਂ ਵੋਟ ਮੈਨੇਜ ਕਰ ਸਕਦੇ ਆ, ਪਰ ਜਿਹੜੇ ਪੰਜਾਬੀ ਲੋਕ ਆ ਨਾ, ਉਹਨਾਂ ਦੀ ਇਹ ਵੋਟ ਮੈਨੇਜ ਨਹੀਂ ਕਰ ਸਕਦੇ। ਇਸ ਕਰਕੇ ਉਹ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਪੰਜਾਬੀ ਵਸਾ ਰਹੇ ਆ ਤਾਂ ਕਿ ਉਹਨਾਂ ਨੂੰ ਆਪਣੇ ਹਿਸਾਬ ਨਾਲ ਉਹਨਾਂ ਉਹ ਵੋਟਾਂ ਪਵਾ ਸਕਣ। ਪਰ ਇਹ ਰਾਜਨੀਤੀ ਹੁਣ ਬਹੁਤਾ ਦੇਰ ਨਹੀਂ ਚੱਲਣੀ, ਕਿਉਂਕਿ ਹਮਾਮ ਦੇ ਵਿੱਚ ਇਹ ਸਾਰੇ ਨੰਗੇ ਹੋ ਚੁੱਕੇ ਆ। ਭਲਾ ਉਹ ਆਮ ਆਦਮੀ ਪਾਰਟੀ ਆ, ਭਲਾ ਕਾਂਗਰਸ ਆ, ਭਲਾ ਅਕਾਲੀ ਆ, ਬੀਜੇਪੀ ਆ, ਕਿਸੇ ਵੀ ਪਾਰਟੀ ਦੇ ਕਿਸੇ ਵੀ ਲੀਡਰ ਨੇ ਮੂਹਰੇ ਆ ਕੇ ਇਹ ਨਹੀਂ ਗੱਲ ਕਹੀ ਵੀ ਅਸੀਂ ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਗੱਲ ਕਰਾਂਗੇ, ਪੰਜਾਬ ਦੇ ਜਿਹੜੇ ਰਾਈਟ ਬਣਦੇ ਆ ਲੋਕਾਂ ਦੇ ਉਹ ਦਵਾਵਾਂਗੇ, ਉਹਨਾਂ ਦੀਆਂ ਨੌਕਰੀਆਂ ਬਚਾਵਾਂਗੇ, ਉਹਨਾਂ ਦੀ ਜ਼ਮੀਨਾਂ ਬਚਾਵਾਂਗੇ, ਉਹਨਾਂ ਦੇ ਕਾਰੋਬਾਰ ਬਚਾਵਾਂਗੇ, ਪੰਜਾਬ ਦਾ ਕਲਚਰ ਬਚਾਵਾਂਗੇ।
ਪੋਲੀਟੀਕਲ ਪਾਰਟੀਆਂ ਦਾ ਨਾਂ ਬੋਲਣਾ, ਇਸ ਦੇ ਪਿੱਛੇ ਤੁਸੀਂ ਕੀ ਕਾਰਨ ਮੰਨਦੇ ਹੋ ਇਸਦਾ?
ਇਹੀ ਕਾਰਨ ਆ ਵੀ ਉਹ ਵੋਟਾਂ ਵੋਟਾਂ ਹੀ ਸਭ ਤੋਂ ਵੱਡੀਆਂ ਕਾਰਨ ਆ। ਉਹਨਾਂ ਨੂੰ ਐਂ ਲੱਗਦਾ ਵੀ ਇਹ ਵੋਟਾਂ ਨੂੰ ਅਸੀਂ ਮੈਨੇਜ ਕਰ ਸਕਦੇ ਸੌਖੇ ਤਰੀਕੇ ਦੇ ਨਾਲ। ਦੇਖੋ, ਪੰਜਾਬ ਦੇ ਵਿੱਚ ਆਪਾਂ ਜਿੱਥੋਂ ਤੱਕ ਇਹ ਗੱਲ ਨੂੰ ਸਮਝਦੇ ਆ, ਇੱਕ ਕਹਿਣ ਨੂੰ ਇੱਕ ਪੰਜਾਬੀਆਂ ਦੀ ਸਰਕਾਰ ਆ, ਜਿਸ ਤਰੀਕੇ ਨਾਲ ਪ੍ਰਵਾਸੀਆਂ ਦੀ ਇੱਥੇ ਆਮਦ ਹੋ ਚੁੱਕੀ ਆ ਤੇ ਹੁਣ ਪ੍ਰਵਾਸੀਆਂ ਦੀ ਉਹਦੇ ਵਿੱਚ ਬਹੁਤ ਵੱਡੀ ਅਹਿਮੀਅਤ ਬਣ ਚੁੱਕੀ ਆ। ਉਹ ਵੱਡੀ ਅਹਿਮੀਅਤ ਬਣਨ ਦਾ ਹੀ ਕਾਰਨ ਆ ਵੀ ਇਹ ਪੋਲੀਟੀਕਲ ਪਾਰਟੀਆਂ ਬੋਲ ਨਹੀਂ ਰਹੀਆਂ। ਪਰ ਪੰਜਾਬੀ ਪੰਜਾਬੀਆਂ ਨੂੰ ਜਾਗਣਾ ਚਾਹੀਦਾ। ਪੰਜਾਬੀ ਜਾਗ ਗਏ ਆ। ਪੰਜਾਬੀਆਂ ਨੂੰ ਆਪਣੇ ਨੌਕਰੀਆਂ ਲਈ, ਜ਼ਮੀਨਾਂ ਲਈ, ਕਾਰੋਬਾਰ ਦੇ ਲਈ, ਆਪਣੇ ਕੰਮਾਂ ਦੇ ਲਈ ਉੱਠਣਾ ਪਊਗਾ, ਨਹੀਂ ਤਾਂ ਇਹ ਜਿਹੜੇ ਬਾਹਰੋਂ ਬੇਤਹਾਸ਼ਾ ਪ੍ਰਵਾਸ ਹੋ ਰਿਹਾ ਆ, ਇਹ ਸਾਨੂੰ ਪੰਜਾਬੀਆਂ ਨੂੰ ਖਾ ਜਾਊਗਾ, ਅਸੀਂ ਕਿਸੇ ਜੋਗੇ ਨਹੀਂ ਰਵਾਂਗੇ। ਅਸੀਂ ਕਾਨੂੰਨ ਦੀ ਡਿਮਾਂਡ ਕਰਦੇ ਹਾਂ।
ਜਿਹੜੇ ਪੰਜਾਬੀ ਆ ਜਾਗਰੂਕ ਹੋ ਗਏ ਨੇ, ਤੁਹਾਨੂੰ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਕੁਝ ਵਧੀਆ ਸਿੱਟੇ ਨਿਕਲਣਗੇ?
ਦੇਖੋ, ਵਧੀਆ ਸਿੱਟੇ ਜੇ ਹਿਮਾਚਲ 'ਚ ਕਾਨੂੰਨ ਬਣਿਆ ਹੋਇਆ ਆ, ਰਾਜਸਥਾਨ 'ਚ ਕਾਨੂੰਨ ਆ, ਮੇਘਾਲਿਆ, ਭੂਟਾਨ, ਛੱਤੀਸਗੜ੍ਹ, ਬਾਰਾਂ ਤੋਂ ਵੱਧ ਸਟੇਟਾਂ ਦੇ ਵਿੱਚ ਕਾਨੂੰਨ ਆ, ਤੇ ਜੇ ਪੰਜਾਬ 'ਚ ਬਣ ਜਾਊਗਾ ਤੇ ਉਹਨਾਂ ਕੀ ਆਫਤ ਆ ਜਾਊਗੀ? ਕਿਹੜਾ ਦੇਸ਼ ਟੁੱਟ ਜਾਊਗਾ ਉਹਦੇ ਨਾਲ? ਜੇ ਬਾਕੀਆਂ ਨੂੰ ਰਾਈਟ ਆ ਆਪਣੇ ਹੱਕਾਂ ਦਾ। ਜੇ ਹਿਮਾਚਲ ਨੂੰ, ਬਾਕੀ ਇਹ ਸੂਬਿਆਂ ਨੂੰ ਰਾਈਟ ਆ ਆਪਣੇ ਨੌਕਰੀਆਂ ਬਚਾਉਣ ਦਾ, ਜ਼ਮੀਨਾਂ ਬਚਾਉਣ ਦਾ, ਆਪਣੇ ਕਾਰੋਬਾਰ ਬਚਾਉਣ ਦਾ, ਤੇ ਫਿਰ ਪੰਜਾਬ ਨੂੰ ਕਿਉਂ ਨਹੀਂ ਰਾਈਟ? ਪੰਜਾਬ ਦੇ ਲੋਕਾਂ ਨੂੰ ਕਿਉਂ ਨਹੀਂ ਰਾਈਟ? ਜਦ ਕਿ ਪੰਜਾਬ ਦੇ ਲੋਕਾਂ ਨੇ ਤਾਂ ਇੰਨੀ ਜ਼ਿਆਦਾ ਜਿਹੜੀ ਆ ਉਹ ਤਬਾਹੀ ਝੱਲੀ ਹੋਈ ਆ। ਤੁਸੀਂ ਦੇਖਿਆ ਵੀ ਪਾਣੀਆਂ ਨੇ ਝੱਲੀ, ਉਦੋਂ ਪਹਿਲਾਂ ਸੰਤਾਲੀ ਚ ਕਿੱਡੀ ਵੱਡੀ ਅਸੀਂ ਝੱਲੀ, ਉਸ ਤੋਂ ਬਾਅਦ ਪੰਜਾਬੀ ਸੂਬਾ ਮੋਰਚਾ ਜਦੋਂ ਲੱਗਾ ਉਦੋਂ ਅਸੀਂ ਤਬਾਹੀ ਝੱਲੀ, ਇਕਹੱਤਰ ਪੈਂਹਠ ਦੀਆਂ ਜੰਗਾਂ 'ਚ ਤਬਾਹੀ ਝੱਲੀ ਆ। ਹੁਣ ਜਦੋਂ ਆ ਪਾਕਿਸਤਾਨ ਨਾਲ ਇਹਨਾਂ ਦਾ ਪੰਗਾ ਹੋਇਆ ਉਦੋਂ ਮਤਲਬ ਪੰਜਾਬ ਤਬਾਹੀ ਝੱਲਣ ਨੂੰ ਤਾਂ ਹਰ ਪਾਸੇ ਪੰਜਾਬ ਅੱਗੇ ਆ, ਪਰ ਜਦੋਂ ਪੰਜਾਬ ਆਪਣੇ ਰਾਈਟਸ ਦੀ ਆਪਣੇ ਡਿਮਾਂਡ ਕਰਦਾ, ਆਪਣੀਆਂ ਮੰਗਾਂ ਰੱਖਦਾ, ਫਿਰ ਪੰਜਾਬ ਇਹਨਾਂ ਨੂੰ ਵੱਖਵਾਦੀ ਜਾਂ ਅੱਤਵਾਦੀ ਸੂਬਾ ਕਿਉਂ ਦਿਸਦਾ ਆ?
ਜਾਂਦੇ ਹੋਏ ਪੰਜਾਬ ਦੀਆਂ ਸਰਕਾਰਾਂ ਨੂੰ ਤੁਹਾਡੀ ਕੀ ਰਾਏ ਹੈ?
ਮੇਰੇ ਇਹੀ ਆਮ ਆਦਮੀ ਪਾਰਟੀ ਸਰਕਾਰ ਨੂੰ ਇਹੀ ਰਾਏ ਆ ਵੀ ਉਹ ਜਲਦੀ ਤੋਂ ਜਲਦੀ ਇੱਕ ਕਾਨੂੰਨ ਲੈ ਕੇ ਆਉਣ, ਉਸ ਕਾਨੂੰਨ ਦੇ ਵਿੱਚੋਂ ਦੀ ਕੋਈ ਵੀ ਪ੍ਰਵਾਸੀ ਹੋ ਕੇ ਆਵੇ। ਅਸੀਂ ਜਿਹੜੇ ਚੰਗੇ ਬੰਦੇ ਆ, ਜਿਹੜੇ ਇੱਥੇ ਪੰਜਾਬ ਦੇ ਕੰਮ ਕਰ ਰਹੇ ਆ, ਖੇਤਾਂ 'ਚ ਕੰਮ ਕਰ ਰਹੇ ਆ, ਇੱਥੇ ਦੁਕਾਨਾਂ 'ਤੇ ਕੰਮ ਕਰ ਰਹੇ ਆ ਜਾਂ ਫੈਕਟਰੀਆਂ 'ਚ ਕੰਮ ਕਰ ਰਹੇ ਆ, ਅਸੀਂ ਉਹਨਾਂ ਨੂੰ ਦੌੜਾਉਣਾ ਨਹੀਂ ਚਾਹੁੰਦੇ। ਅਸੀਂ ਇੱਥੇ ਜਿਹੜੇ ਬੰਦੇ ਸਾਡੀਆਂ ਨੌਕਰੀਆਂ ਖਾ ਰਹੇ ਆ, ਜਿਹੜੇ ਅਪਰਾਧ ਕਰ ਰਹੇ ਆ, ਜਿਹੜੇ ਬੰਦੇ ਉੱਦਾਂ ਹੀ ਇੱਥੇ ਆ ਕੇ ਜਿਹੜੇ ਆ ਉਹ ਤੁਰੇ ਫਿਰਦੇ ਆ, ਅਸੀਂ ਉਹਨਾਂ ਨੂੰ ਬਾਹਰ ਕੱਢਣਾ ਚਾਹੁੰਦੇ ਆ। ਅਸੀਂ ਲੀਗਲਾਈਜ਼ ਕਰਨਾ ਚਾਹੁੰਦੇ ਆ ਸਾਰੀ ਗੱਲ ਨੂੰ। ਮੈਂ ਤਾਂ ਉਹ ਚੰਗੇ ਪ੍ਰਵਾਸੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਤੁਸੀਂ ਅੱਗੇ ਆਓ, ਤੁਸੀਂ ਡਿਮਾਂਡ ਕਰੋ ਬਈ ਜਿਹੜਾ ਪ੍ਰਵਾਸੀ ਆ ਉਹਦਾ ਵੀ ਇੱਕ ਰਾਈਟ ਆ, ਉਹ ਡਿਮਾਂਡ ਕਰਨ ਵੀ ਅਸੀਂ ਇੱਥੇ ਚੰਗੇ ਰਹਿੰਦੇ ਆ, ਚੰਗਾ ਖਾਂਦੇ ਆ, ਚੰਗਾ ਸਾਨੂੰ ਮਿਲਦਾ, ਵੀ ਇੱਥੇ ਕਾਨੂੰਨ ਬਣਾਇਆ ਜਾਵੇ ਇੱਕ, ਉਹ ਸਾਡੀ ਵੀ ਭਲਾਈ 'ਚ ਆ ਤੇ ਉਹ ਜਿਹੜੇ ਪ੍ਰਵਾਸੀ ਚੰਗੇ ਪ੍ਰਵਾਸੀ ਉਹਨਾਂ ਦੀ ਵੀ ਭਲਾਈ 'ਚ ਆ।
ਧੰਨਵਾਦ ਜੀ ਸਰ।